ਪੁੱਛਣ ਲੋਕ ਨਿਮਾਣੇ ਰੱਬਾ, ਪੁੱਛਣ ਲੋਕ ਨਿਮਾਣੇ ਰੱਬਾ, ਸੌਖੇ ਦਿਨ ਨਹੀਂ ਆਣੇ ਰੱਬਾ। ਜੇ ਮਜ਼ਦੂਰੀ ਪੂਰੀ ਲੱਭੇ, ਕਾਹਨੂੰ ਰੋਣ ਨਿਆਣੇ ਰੱਬਾ। ਮੁੜ ਮੁੜ ਕਾਹਨੂੰ ਉਂਗਰ ਜਾਂਦੇ, ਲੱਗੇ ਫੱਟ ਪੁਰਾਣੇ ਰੱਬਾ। ਅਸੀਂ ਆਂ ਤੇਰੇ ਸਾਦੇ ਬੰਦੇ, ਅਸੀਂ ਆਂ ਤੇਰੇ ਸਾਦੇ ਬੰਦੇ, ਲੋਕੀ ਬਹੁਤ ਸਿਆਣੇ ਰੱਬਾ। ਹਾਕਮ ਨੂੰ ਤੌਫੀਕ ਅਤਾ ਕਰ, ਸਾਡਾ ਰੋਗ ਪਛਾਣੇ ਰੱਬਾ। ਮਾੜੇ ਦੀ ਕੋਠੀ ਵੀ ਭਰ ਦੇ, ਬਹੁਤੇ ਸਾਰੇ ਦਾਣੇ ਰੱਬਾ। ਬੁਸ਼ਰਾ ਵਾਂਗਰ ਸਭ ਨੂੰ ਆਵਣ, ਬੁਸ਼ਰਾ ਵਾਂਗਰ ਸਭ ਨੂੰ ਆਵਣ, ਕੀਤੇ ਕੌਲ ਨਿਭਾਣੇ ਰੱਬਾ, ਕੀਤੇ ਕੌਲ ਨਿਭਾਣੇ ਰੱਬਾ।